ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਬ੍ਰਹਮੀ ਪਾਊਡਰ। ਦੇਖੋ, ਬ੍ਰਹਮੀ ਪਾਊਡਰ ਦੇਖੋ, ਇਹ ਦਾਣੇ ਬਹੁਤ ਬਰੀਕ ਹੁੰਦੇ ਹਨ ਤੇ ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ। ਜਿਹੜਾ ਬ੍ਰਹਮੀ ਪਾਊਡਰ ਹੈ, ਇਹ ਕਿਸ ਕੰਮ ਆਉਂਦਾ ਹੈ, ਮੈਂ ਉਹ ਦੱਸਣ ਦੀ ਕੋਸ਼ਿਸ਼ ਕਰਾਂਗਾ। ਦੇਖੋ, ਜਿਹੜਾ ਬ੍ਰਹਮੀ ਪਾਊਡਰ ਹੈ, ਆਮ ਤੌਰ ਤੇ ਤੁਸੀਂ ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਹੋ ਜਾਂ ਤੁਸੀਂ ਆਮ ਤੌਰ ਤੇ ਦੇਖਿਆ ਜਾਏ ਤੁਹਾਡੀ ਯਾਦਦਾਸ਼ਤ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਹੈ, ਸੋਚਣ ਸ਼ਕਤੀ ਘਟ ਗਈ ਹੈ, ਤਾਂ ਤੁਸੀਂ ਬ੍ਰਾਹਮਣੀ ਪਾਊਡਰ ਦਾ ਬ੍ਰਹਮੀ ਪਾਊਡਰ ਦਾ ਇਸਤੇਮਾਲ ਕਰ ਸਕਦੇ ਹੋ। ਇਹ ਯਾਦਦਾਸ਼ਤ ਤੇਜ਼ ਕਰਦਾ ਹੀ ਕਰਦਾ ਹੈ ਤੇ ਦਿਮਾਗ ਨੂੰ ਵੀ ਇਹ ਤੇਜ਼ ਕਰਦਾ ਹੈ, ਤਣਾਅ ਨੂੰ ਘੱਟ ਕਰਦਾ ਹੈ। ਇੰਨਾ ਹੀ ਨਹੀਂ, ਜਿਨ੍ਹਾਂ ਨੂੰ ਐਂਜ਼ਾਈਟੀ ਦੀ ਸ਼ਿਕਾਇਤ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਮੈਡੀਸਿਨ ਹੈ। ਦੁੱਧ ਅਤੇ ਘੀ ਨੂੰ ਮਿਲਾ ਕੇ ਇਹਦਾ ਸੇਵਨ ਜਿਹੜਾ ਆਮ ਤੌਰ ਤੇ ਕੀਤਾ ਜਾ ਸਕਦਾ ਹੈ। ਜਿਨ੍ਹਾਂ ਦੇ ਸੂਜਨ ਰਹਿੰਦੀ ਹੈ ਗੋਡੇ ਗਿੱਟੇ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਆਮ ਤੌਰ ਤੇ ਗੋਡੇ ਸੁੱਜ ਜਾਂਦੇ ਹਨ, ਦਰਦ ਹੁੰਦੀ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਗੰਠੀਆ ਜਿਹੜੇ ਰੋਗ ਦੇ ਮਰੀਜ਼ ਨੇ, ਉਹਨਾਂ ਨੂੰ ਇਹ ਅੱਧਾ ਚਮਚਾ ਚਾਹ ਵਿੱਚ ਪਾ ਕੇ ਲਗਾਤਾਰ ਲੈਣ ਨਾਲ ਗੰਠੀਏ ਤੋਂ ਰਾਹਤ ਮਿਲ ਜਾਂਦੀ ਹੈ। ਅਗਰ ਜੇ ਤੁਹਾਨੂੰ ਕਫ ਦੀ ਪ੍ਰੋਬਲਮ ਹੈ, ਤਾਂ ਫਿਰ ਵੀ ਇਹ ਬਹੁਤ ਵਧੀਆ ਮੈਡੀਸਿਨ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਮਿਰਗੀ ਦੇ ਦੌਰੇ ਪੈਂਦੇ ਹਨ, ਖਾਸ ਕਰਕੇ ਮਿਰਗੀ ਦੇ ਦੌਰਿਆਂ ਵਾਸਤੇ ਇਹ ਬਹੁਤ ਵਧੀਆ ਮੈਡੀਸਿਨ ਹੈ। ਕੁਦਰਤ ਨੇ ਦੇਖੋ ਕਿੱਡੀ ਵਧੀਆ ਚੀਜ਼ ਦਿੱਤੀ ਹੋਈ ਹੈ। ਬਾਕੀ ਇੰਨਾ ਹੀ ਨਹੀਂ, ਜਿਨ੍ਹਾਂ ਨੂੰ ਵਾਲਾਂ ਦੀ ਪ੍ਰੋਬਲਮ ਹੈ, ਕੋਈ ਵੀ ਪ੍ਰੋਬਲਮ ਵਾਲਾਂ ਦੀ, ਉਹਨਾਂ ਲਈ ਵੀ ਇਹ ਨੁਸਖਾ ਬਹੁਤ ਵਧੀਆ ਹੈ। ਬਾਕੀ ਇਹ ਆਮ ਤੌਰ ਤੇ ਇਸ ਦਾ ਤੇਲ ਜਿਹੜਾ ਵਾਲਾਂ ਵਾਸਤੇ ਉਹ ਵਰਤਿਆ ਜਾ ਸਕਦਾ ਹੈ, ਲੰਮ ਵਾਲ ਲੰਬੇ ਕਰਨ ਵਾਸਤੇ। ਇੰਨਾ ਹੀ ਨਹੀਂ, ਇਹ ਸ਼ੂਗਰ ਨੂੰ ਆਮ ਤੌਰ ਤੇ ਬਰਾਬਰ ਰੱਖਦਾ ਹੈ ਤੇ ਪਾਚਨ ਕਿਰਿਆ ਜਿਹੜੀ ਆ ਉਹ ਠੀਕ ਰੱਖਦਾ ਹੈ। ਕਈਆਂ ਦਵਾਈਆਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਂਦਾ ਹੈ। ਅਤੇ ਇੰਨਾ ਹੀ ਨਹੀਂ, ਸ਼ੈਂਪੂ ਜਿਹੜੇ ਅਸੀਂ ਆਮ ਲਾਉਂਦੇ ਹਾਂ, ਸ਼ੈਂਪੂਆਂ ਦੇ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਸ ਦੀ ਵਰਤੋਂ ਮਹੀਨੇ ਤੋਂ ਡੇਢ ਮਹੀਨੇ ਤੱਕ ਕਰੋ, ਤੁਹਾਡੇ ਵਾਲਾਂ ਦਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਦਿਮਾਗ ਨੂੰ ਇਹ ਠੰਡਾ ਰੱਖਦਾ ਹੈ, ਡਿਪਰੈਸ਼ਨ ਵਾਲਿਆਂ ਨੂੰ ਠੀਕ ਕਰਦਾ ਹੈ, ਉਹਨਾਂ ਨੂੰ ਇਹਦੀ ਇਹ ਜਿਹੜੀ ਹੈ ਜ਼ਰੂਰ ਲੈਣੀ ਚਾਹੀਦੀ ਹੈ। ਬਾਕੀ ਇੰਨਾ ਹੀ ਨਹੀਂ, ਪੱਤੀਆਂ, ਫੁੱਲਾਂ ਦਾ ਸੇਵਨ ਕਰ ਸਕਦੇ ਹੋ। ਲੰਬੀ ਉਮਰ ਵਾਸਤੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਜਿਨ੍ਹਾਂ ਦਾ ਬੀਪੀ ਠੀਕ ਨਹੀਂ ਰਹਿੰਦਾ ਜਾਂ ਵਾਧਾ ਘਟਦਾ ਹੈ, ਉਹਨਾਂ ਲਈ ਇਹ ਬਹੁਤ ਵਧੀਆ ਕੁਦਰਤ ਨੇ ਦਵਾਈ ਦਿੱਤੀ ਹੋਈ ਹੈ। ਜਿਨ੍ਹਾਂ ਦਾ ਕੈਲਸਟ੍ਰੋਲ ਵਗੈਰਾ ਠੀਕ ਨਹੀਂ ਰਹਿੰਦਾ, ਉਹਨਾਂ ਲਈ ਵੀ ਇਹ ਬਹੁਤ ਵਧੀਆ ਮੈਡੀਸਿਨ ਹੈ। ਤੁਸੀਂ ਇਸ ਨੂੰ ਸਾਗ ਬਣਾ ਕੇ, ਪਨੀਰ ਦੇ ਵਿੱਚ ਪਾ ਕੇ, ਜੂਸ ਦੇ ਵਿੱਚ ਪਾ ਕੇ, ਕੈਪਸੂਲ ਪਾ ਕੈਪਸੂਲ ਰਾਹੀਂ ਵੀ ਲੈ ਸਕਦੇ ਹੋ। ਕਾੜ੍ਹਾ ਬਣਾ ਕੇ ਚਾਹ ਰਾਹੀਂ ਵੀ, ਚਾਹ ਪੀਣੀ ਹੈ ਤੇ ਉਸ ਦੇ ਵਿੱਚ ਪਾ ਕੇ ਵੀ ਇਹਦੀਆਂ ਪੱਤੀਆਂ ਜਾਂ ਪੱਤੀਆਂ ਵੈਸੇ ਵੀ ਇਹਦੀਆਂ ਖਾ ਸਕਦੇ ਹੋ। ਬਾਕੀ ਮਿਸ਼ਰੀ ਪੱਚੀ ਗ੍ਰਾਮ, ਬਦਾਮ ਦੋ ਸੌ ਪੰਜਾਹ ਗ੍ਰਾਮ ਤੇ ਇਸ ਦਾ ਪਾਊਡਰ ਜਿਹੜਾ ਦੋ ਸੌ ਪੰਜਾਹ ਗ੍ਰਾਮ ਤੇ ਕਾਲੀ ਮਿਰਚ। ਯਾਦਾਸ਼ਤ ਨੂੰ ਵਧਾਉਣ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ। ਸਵੇਰੇ ਅਤੇ ਸ਼ਾਮ ਇਸ ਨੂੰ ਲਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਦਿਮਾਗ ਤੇਜ਼ ਕਰਨ ਲਈ ਮੈਂ ਦੁਬਾਰਾ ਦੱਸ ਦਿੰਦਾ, ਯਾਦਾਸ਼ਤ ਸ਼ਕਤੀ ਤੇਜ਼ ਕਰਨ ਵਾਸਤੇ ਮਿਸ਼ਰੀ ਪੱਚੀ ਗ੍ਰਾਮ, ਬਦਾਮ ਢਾਈ ਦੋ ਸੌ ਪੰਜਾਹ ਗ੍ਰਾਮ, ਪਾਊਡਰ ਦੋ ਸੌ ਪੰਜਾਹ ਗ੍ਰਾਮ, ਕਾਲੀ ਮਿਰਚ ਦੋ ਸੌ ਪੰਜਾਹ ਗ੍ਰਾਮ, ਸਵੇਰੇ ਤੇ ਸ਼ਾਮ ਲਓ ਤੇ ਤੁਸੀਂ ਦੇਖੋ ਵੀ ਤੁਹਾਡੀ ਯਾਦਾਸ਼ਤ ਵੀ ਜਿਹੜੀ ਆ ਉਹ ਮਹੀਨਾ ਡੇਢ ਮਹੀਨਾ ਲਓ। ਬਾਕੀ ਮੰਦਬੁੱਧੀ ਬੱਚਿਆਂ ਲਈ ਬਹੁਤ ਵਧੀਆ ਕਾਰਗਰ ਹੈ। ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਹੈ, ਉਹਨਾਂ ਲਈ ਬਹੁਤ ਵਧੀਆ ਹੈ। ਇਹ ਤਣਾਅ ਨੂੰ ਘੱਟ ਕਰਦਾ ਹੈ। ਜਿਨ੍ਹਾਂ ਨੂੰ ਆਮ ਤੌਰ ਤੇ ਧਾਤੂ ਰੋਗ ਹੈ, ਲਕੋਰੀਆ ਰੋਗ ਹੈ, ਉਹਨਾਂ ਨੂੰ ਇਸਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਹ ਕੁਦਰਤ ਨੇ ਬਹੁਤ ਵਧੀਆ ਮੈਡੀਸਿਨ ਦਿੱਤੀ ਹੋਈ ਹੈ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।